ਆਸਾ। ਤੁਮ ਹੀ ਸੱਜਣ ਸੁਹੇਲੇ, ਰਾਖੋ ਰਾਖਣ ਹਾਰ ਦਿਆਲਾ। ਨਾਨਕ ਘਰ ਕੇ ਗੋਲੇ। ਸੋ ਕਉ ਟਲ ਗੁਰ ਸੇਵੀਐ, ਅਨਸ ਸਹਿਜ ਸੁਭਾਏ। ਦਰਸ਼ਨ ਪਰਸ਼ੀਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਲਾ ਪੰਜਵਾਂ। ਬਾਰ ਜਾਉ ਗੁਰ ਆਪਣੇ ਊਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮਹਿ, ਜਿਨ ਸੀਧਾ ਮਾਰਗ ਦਿਖਾਇਆ। ਬਾਰ ਜਾਉ ਗੁਰ ਆਪਣੇ ਊਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਹਾ ਉਦਿਆਨ ਅੰਧਕਾਰ ਮੈਂ, ਜਿਨ ਸੀਧਾ ਮਾਰਗ ਦਿਖਾਇਆ। ਹਮਰੇ ਪ੍ਰਾਨ ਗੋਪਾਲ ਗੋਬਿੰਦ, ਈਆ ਊਆ ਸਰਬ ਥੋਕ ਕੀ ਜਿਸੇ ਹਮਾਰੀ ਚਿੰਦ।
ਰਹਾਉ। ਜਾ ਕੇ ਸਿਮਰਨ ਸਰਬ ਨਿਧਾਨਾ, ਮਾਨ ਮਹਿਤ ਪਤ ਪੂਰੀ। ਨਾਮ ਲੈਤ ਕੋਟ ਅਗਨਾਸੇ, ਭਗਤ ਬਾਂਛੈ ਸਭ ਧੂਰੀ। ਸਰਬ ਮਨੋਰਥ ਜੇ ਕੋ ਚਾਹੈ, ਸੇਵੈ ਏਕ ਨਿਧਾਨਾ। ਪਾਰ ਬ੍ਰਹਮ ਅਪਰੰਪਰ ਸੁਆਮੀ, ਸਿਮਰਤ ਪਾਰ ਪ੍ਰਾਨਾ। ਸੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਹਰ ਧਨ ਸੰਚਨ ਹਰ ਨਾਮ ਭੋਜਨ, ਇਉ ਨਾਨਕ ਕੀਨੋ ਚੋਲਾ। ਸੀਤਲ ਸ਼ਾਂਤ ਮਹਾ ਸੁਖ ਪਾਇਆ, ਸੰਤ ਸੰਗ ਰਹਿਓ ਓਲਾ। ਹਰ ਧਨ ਸੰਚਨ ਹਰ ਨਾਮ ਭੋਜਨ, ਇਉ ਨਾਨਕ ਕੀਨੋ ਚੋਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹਲਾ ਪੰਜਵਾਂ। ਬਾਹਰ ਜਾਓ ਗੁਰ ਆਪਣੇ ਉੱਪਰ, ਜਿਨ ਹਰ ਹਰ ਨਾਮ ਦ੍ਰਿੜਾਇਆ। ਮਾ ਉਦਿਆਨ ਅੰਧਕਾਰ ਮੈਂ, ਜਿਨ ਸੀਧਾ ਮਾਰਗ ਦਿਖਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਸਾਹਿਬ ਜੀ। ਹਰ ਹਰ ਜਨ ਦੁਈ ਏਕ ਹੈ, ਬਿਬ ਵਿਚਾਰ ਕਛ ਨਾਹਿ। ਜਲ ਤੇ ਉਪਜ ਤਰੰਗ ਜਿਉ, ਜਲ ਹੀ ਬਿਖੇ ਸੰਬਾਹੇ। ਵਾਹਿਗੁਰੂ ਜੀ। ਤੁੰਬਰ ਛੰਦ। ਤਬ ਬਹੁਤ ਬਰਖ ਪਰਮਾਨ, ਚੜ ਮੇਰ ਸ੍ਰੰਗ ਮਹਾਨ। ਕੀ ਘੋਰ ਤਪੱਛਾ ਉਗਰ, ਤਾ ਬਹੁਤ ਬਰਖ ਪ੍ਰਮਾਨ, ਚੜ ਮੇਰ ਸਰੰਗ ਮਹਾਨ। ਕੀ ਘੋਰ ਤਪੱਛਾ ਉਗਰ, ਤਬ ਰੀਝੇ ਕਾ ਸੁਗਰ। ਜਾ ਦੇ ਕੇ ਵਿਵਹਾਰ ਮੋ ਰਾਜ ਕੀਨ ਵਿਚਾਰ, ਇਨ ਕੌਣ ਸੋ ਪਜਾਏ, ਫਿਰ ਲੇਤ ਆਪ ਮਿਲਾਏ। ਤੇ ਚੀਨੀਐ ਕਰ ਗਿਆਨ, ਤਬ ਹੋਏ ਪੂਰਨ ਧਿਆਨ। ਜੇ ਜਾਣੀਐ ਜਤ ਜੋਗ, ਤਬ ਹੋਏ ਦੇਹ ਅਰੋਗ।
ਜੇ ਜਾਣੀਐ ਜਤ ਜੋਗ, ਤਬ ਹੋਏ ਦੇਹ ਅਰੋਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।